ਮੈਂ ਅਜੀਤ ਮਾਨਸਾ, 994 ਜਥੇਬੰਦੀ ਮਾਨਸਾ ਦਾ ਪ੍ਰਧਾਨ ਬੋਲਦਾ। ਜਦੋਂ ਆਪਣੇ ਮਾਨਸਾ ਦੇ ਵਿਜੇ ਸਿੰਗਲਾ ਸਾਹਿਬ ਨੂੰ ਅਸੀਂ ਕੱਲ੍ਹ ਮਿਲਿਆ ਸੀਗਾ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ, ਕੋਈ ਗੱਲ ਨਹੀਂ ਬੇਟਾ, ਤੁਹਾਡੀ ਅਸੀਂ ਗੱਲ ਪਹੁੰਚਾਵਾਂਗੇ। ਉਹ ਇੰਨੇ ਕੁ ਬਿਜੀ ਸੀ ਕੱਲ੍ਹ ਆਪਦੇ ਦਫ਼ਤਰ ਦੇ ਵਿੱਚ, ਸਾਡੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਅਸੀਂ ਜਦੋਂ ਅੱਜ ਸਰਕਾਰੀ ਸੈਕੰਡਰੀ ਸਕੂਲ ਦਲੇਰ ਸਿੰਘ ਵਾਲਾ ਦੇ ਵਿੱਚ ਇਹ ਪਤਾ ਲੱਗਿਆ ਵੀ ਉਹ ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਦਲੇਰ ਸਿੰਘ ਵਾਲੇ ਸਕੂਲ ਦੇ ਵਿੱਚ ਆ ਰਹੇ ਨੇ, ਸਾਨੂੰ ਸਵੇਰੇ 7:30 ਤੋਂ 8 ਵਜੇ ਦੇ ਕਰੀਬ ਪਤਾ ਲੱਗਿਆ ਤੇ ਤਾਂ ਕਰਕੇ ਅਸੀਂ ਜਿੰਨੇ ਵੀ ਸਾਥੀ ਹੋਏ ਉੱਥੇ ਪਹੁੰਚੇ ਤੇ ਉੱਥੇ ਜਾ ਕੇ ਜਦੋਂ ਉਹ ਆਪਣੇ ਝੂਠ ਦੀਆਂ ਪੰਡਾਂ ਸੁਣਾਉਣ ਲੱਗੇ, ਜਦੋਂ ਉਹਨਾਂ ਇਹ ਗੱਲ ਕਹਿਣ ਲੱਗੇ ਵੀ ਅਸੀਂ 20,000 ਟੀਚਰ ਜਿਹੜੇ ਉਹ ਭਰਤੀ ਕਰ ਲਏ, ਅਸੀਂ ਉਹਨਾਂ ਨੂੰ ਇਹ ਗੱਲ ਪੁੱਛਣਾ ਚਾਹੁੰਦੇ ਸੀਗੇ ਵੀ ਤੁਸੀਂ ਜਿਹੜੇ 20,000 ਟੀਚਰ ਨੇ ਉਹ ਕਿਹੜੇ ਭਰਤੀ ਕਰੇ ਨੇ? ਤਾਂ ਉੱਥੋਂ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਮੇਰੇ ਨਾਲ ਖਿੱਚ ਧੂਹ ਕਰੀ, ਮੇਰਾ ਮੂੰਹ ਬੰਦ ਕੀਤਾ। ਤਾਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਜਦੋਂ ਸਾਨੂੰ ਖਿੱਚ ਧੂਹ ਕਰ ਲਿਆ ਤਾਂ ਜਦੋਂ ਗੱਡੀ ਦੇ ਵਿੱਚ ਬਾਹਰੇ ਬਿਠਾ ਲਿਆ, ਗੱਡੀ ਦੇ ਵਿੱਚ ਬਿਠਾ ਕੇ ਸਾਨੂੰ ਕਤੀੜ ਤੱਕ ਸ਼ਬਦ ਵਰਤਿਆ ਗਿਆ, ਕਹਿੰਦਾ ਤੁਸੀਂ ਦੋ ਸ਼ਬਦ ਪੜ੍ਹ ਕੇ ਤੁਸੀਂ ਐਂ ਕਰਦੇ ਹੋ। ਉੱਥੋਂ ਦਾ ਜਿਹੜਾ SHO ਸੀਗਾ, DSP ਸਾਹਿਬ ਸੀ, ਉਹ ਵੀ ਸਾਡੇ ਨਾਲ ਇਹੋ ਜਿਹਾ ਬਦਸਲੂਕ ਕੀਤਾ ਕਿ ਅਸੀਂ ਉਹ ਦੱਸ ਵੀ ਨਹੀਂ ਸਕਦੇ ਵੀ ਸਾਡੇ ਟੀਚਰਾਂ ਨਾਲ ਇਹੋ ਜਿਹਾ ਸਲੂਕ ਕੀਤਾ ਜਾਂਦਾ। ਤੇ ਇਹ ਤੋਂ ਬਾਅਦ ਵਿੱਚ ਗੱਡੀ ਦੇ ਵਿੱਚ ਬਿਠਾ ਕੇ ਮੇਰੇ ASI ਸਾਹਿਬ ਨੇ ਮੂੰਹ ਤੇ ਚਾਪੜੇ ਤੱਕ ਮਾਰੇ ਗਏ। ਇਹ ਤੋਂ ਬਾਅਦ ਚ ਮੈਨੂੰ ਨਰਿੰਦਰਪੁਰਾ ਥਾਣੇ ਦੇ ਵਿੱਚ ਲਿਜਾਇਆ ਗਿਆ ਤੇ ਉੱਥੇ DTF ਜਥੇਬੰਦੀ ਨੇ ਸਾਨੂੰ ਛੁਡਾਇਆ। ਅਸੀਂ ਜਿਹੜੇ ਨਾਲ ਤੁਸੀਂ ਵੀਡੀਓ ਦੇਖ ਸਕਦੇ ਹੋ, ਅਸੀਂ ਲੋਕਾਂ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਵੀ ਜਿਹੜੇ ਇਹ ਝੂਠ ਦੀਆਂ ਪੰਡਾਂ, ਜਿਹੜੇ ਕਹਿੰਦੇ ਨੇ ਅਸੀਂ ਸਰਕਾਰੀ ਸਕੂਲਾਂ ਵਾਸਤੇ ਆਹ ਕਰ ਰਹੇ ਹਾਂ, ਆਹ ਕਰ ਰਹੇ ਹਾਂ, ਤੁਸੀਂ ਇਹ ਦੇਖ ਸਕਦੇ ਹੋ, ਨਾਲ ਵੀਡੀਓ ਚੱਲ ਰਹੀ ਹੈ ਵੀ ਇਹ ਟੀਚਰਾਂ ਨਾਲ ਇਹ ਸਲੂਕ ਕਰ ਰਹੇ ਨੇ। ਜੇ ਸਕੂਲ ਦੇ ਵਿੱਚ ਟੀਚਰ ਨਾ ਹੋਣਗੇ ਤਾਂ ਜਵਾਕ ਕਿੱਥੋਂ ਹੋਣਗੇ? ਜੇ ਜਵਾਕ ਨਾ ਹੋਣਗੇ ਫਿਰ ਟੀਚਰਾਂ ਦਾ ਵੀ ਕੀ ਫਾਇਦਾ? ਇਹ ਸਿੱਖਿਆ ਕ੍ਰਾਂਤੀ ਇੱਕ ਨਾਂ ਦੀ ਆ, ਸੋਸ਼ਲ ਮੀਡੀਆ ਦੀ ਆ। ਅਸੀਂ ਤੁਹਾਨੂੰ ਆਮ ਆਦਮੀ ਪਾਰਟੀ ਨੂੰ ਇਹ ਗੱਲ ਦੱਸਣਾ ਚਾਹੁੰਦੇ ਆ, ਜਿਹੜੇ ਤੁਸੀਂ ਝੂਠ ਦੇ ਕੱਪੜੇ ਪਾਏ ਹੋਏ ਨੇ, ਅਸੀਂ ਉਹ ਤੁਹਾਡੇ ਕੱਪੜੇ ਲੋਕਾਂ ਸਾਹਮਣੇ ਪਾੜਾਂਗੇ ਜੇ ਤੁਸੀਂ ਸਾਡੀਆਂ ਮੰਗਾਂ ਨਾ ਮੰਨੀਆਂ। ਧੰਨਵਾਦ ਜੀ।